ਰੂਪ ਵਿੱਚ ਪੜ੍ਹਨਾ ਤੇ ਵਿਚਾਰਨਾ ਹੈ। ਸਾਰੇ ਹੀ ਬਖਸ਼ਿਸ਼ ਕਰਿਓ। ਆਸਾ ਮਹਿਲਾ ਪਹਿਲਾ। ਆਖਾ ਜੀਵਾ ਵਿਸਰੈ ਮਰਿ ਜਾਉ, ਆਖਣ ਔਖਾ ਸਾਚਾ ਨਾਉ। ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚਲੀਐ ਦੂਖ। ਸੋ ਕਿਉ ਵਿਸਰੈ ਮੇਰੀ ਮਾਏ, ਸਾਚਾ ਸਾਹਿਬ ਸਾਚੈ ਨਾਏ। ਰਹਾਉ। ਸਾਚੇ ਨਾਮ ਕੀ ਤਿਲ ਵਡਿਆਈ, ਆਖ ਥਕੇ ਕੀਮਤ ਨਹੀਂ ਪਾਈ। ਜੇ ਸਭ ਮਿਲ ਕੈ ਆਖਣ ਪਾਹੇ, ਵੱਡਾ ਨ ਹੋਵੈ ਘਾਟ ਨ ਜਾਏ। ਨਾ ਉਹ ਮਰੈ ਨ ਹੋਵੈ ਸੋਗ, ਦੇਂਦਾ ਰਹੈ ਨ ਚੂਕੈ ਭੋਗ। ਗੁਣ ਇਹੋ ਹੋਰ ਨਾਹੀ ਕੋਏ, ਨਾ ਕੋ ਹੋਆ ਨਾ ਕੋ ਹੋਏ। ਜੇਵਡ ਆਪ ਤੇਵਡ ਤੇਰੀ ਦਾਤ, ਜਿਨ ਦਿਨ ਕਰ ਕੈ ਕੀਤੀ ਰਾਤ। ਖਸਮ ਵਿਸਾਰਹਿ ਤੇ ਕਮਜਾਤ, ਨਾਨਕ ਨਾਮੈ ਬਾਝ ਸਨਾਤ। ਨਾਨਕ ਨਾਮੈ ਬਾਝ ਸਨਾਤ। ਇਹ ਪਾਵਨ ਸ਼ਬਦ ਸੋ ਦਰ ਦੇ ਸਿਰਲੇਖ ਹੇਠ ਤੀਸਰਾ ਸ਼ਬਦ ਹੈ। ਮੁਬਾਰਕ ਅੰਕ 9-10 ਪੁਰ ਸੁਭਾਇਮਾਨ ਹੈ। ਆਸਾ ਰਾਗ ਵਿੱਚ ਵੀ ਇਹ ਸ਼ਬਦ ਆਪਾਂ ਮਹਾਰਾਜ ਜੀ ਕਾ ਦਰਸ਼ਨ ਕਰਾਂਗੇ। ਸਾਰੇ ਹੀ ਸਤਿਗੁਰਾਂ ਨੂੰ ਬਾ ਅਦਬ ਸੀਸ ਝੁਕਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਹਾਉ ਦੇ ਬੰਦ ਵਿੱਚ ਕਿਰਪਾ ਕੀਤੀ, ਸੋ ਕਿਉ ਵਿਸਰੈ ਮੇਰੀ ਮਾਏ। ਹੇ ਮੇਰੀ ਮੱਤ, ਹੇ ਮੇਰੀ ਮਾਏ, ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਕਿਉਂ ਵਿਸਰੇ? ਆਖਦੇ ਉਹ ਭੁੱਲਣਾ ਨਹੀਂ ਚਾਹੀਦਾ।
ਅਸੀਂ ਇਹ ਜਾਣਿਆ ਵੀ ਬਾਕੀ ਭਾਵੇਂ ਸਾਰਾ ਕੁਝ ਭੁੱਲ ਜਾਏ, ਪਰ ਇੱਕ ਮਾਲਕ ਪਰਮੇਸ਼ਰ ਜਿਹੜਾ ਉਹ ਯਾਦ ਰਹਿਣਾ ਚਾਹੀਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਆਖਣ ਲੱਗੇ ਕਿਉਂ ਨਹੀਂ ਭੁੱਲਣਾ ਚਾਹੀਦਾ? ਸੋ ਕਿਉ ਵਿਸਰੈ ਜਿਨ ਸਭ ਕਿਛ ਦੀਆ, ਸੋ ਕਿਉ ਵਿਸਰੈ ਜਿਨ ਜੀਵਨ ਜੀਆ। ਜਿਸ ਨੇ ਜੀਵਨ ਦਿੱਤਾ, ਜਿਸ ਮਾਲਕ ਨੇ ਸਾਰਾ ਕੁਝ ਬਖਸ਼ਿਸ਼ ਰੂਪ ਵਿੱਚ ਦਿੱਤਾ ਹੈ, ਉਹ ਸਾਹਿਬ ਸੱਚਾ ਹੈ। ਸਾਚਾ ਸਾਹਿਬ ਸਾਚੈ ਨਾਏ ਰਹਾਉ। ਉਸ ਦੀ ਵਡਿਆਈ ਵੀ ਸੱਚੀ ਹੈ। ਤੇ ਇਹ ਸਾਹਿਬ ਬਖਸ਼ਿਸ਼ ਕਰਦੇ ਆ ਵੀ ਸਾਨੂੰ ਮਾਲਕ ਨੇ ਸੱਚੀ ਸਿਫਤ ਸਲਾਹ ਨਾਲ ਜੋੜਿਆ ਹੈ। ਤੇ ਇਹ ਪ੍ਰਭਾਵ ਸਾਡੇ ਜੀਵਨ ਤੇ ਰਹਿੰਦਾ ਵੀ ਬੰਦਾ ਜਿਵੇਂ ਦਾ ਸੇਵੰਦਾ ਉਦਾਂ ਦਾ ਹੋ ਜਾਂਦਾ ਹੈ, ਜਿਵੇਂ ਦੀ ਸੰਗਤ ਕਰਦਾ ਉਹ ਸੰਗਤ ਦਾ ਪ੍ਰਭਾਵ ਉਹਦੇ ਤੇ ਪੈਂਦਾ ਹੈ। ਜਿਸ ਥਾਂ ਤੇ ਜਾਏ ਉਸ ਦਾ ਔਰਾ ਜਿਹੜਾ ਹੈ ਉਹ ਬੰਦੇ ਦੀ ਸੁਰਤ ਤੇ ਪ੍ਰਭਾਵ ਪਾਉਂਦਾ ਹੈ। ਇਹ ਬੜੀ ਦੂਰ ਅੰਦੇਸ਼ੀ ਹੈ ਵੀ ਮਹਾਰਾਜ ਨੇ ਧਰਮਸ਼ਾਲਾ ਬਣਾਈਆਂ, ਜਿੱਥੋਂ ਗੁਜ਼ਰ ਜਾਂਦੇ ਆ ਉੱਥੋਂ ਦੇ ਜਿਹੜੇ ਪਿਆਰ ਵਾਲੇ ਆ ਉਹਨਾਂ ਨੂੰ ਮਹਾਰਾਜ ਜ਼ਿੰਮੇਵਾਰੀ ਦਿੰਦੇ ਵੀ ਤੁਸਾਂ ਹੁਣ ਇਸ ਰੀਤ ਨੂੰ ਨਿਰੰਤਰ ਜਾਰੀ ਰੱਖਣਾ ਹੈ। ਸਵੇਰ ਸ਼ਾਮ ਆਪਣੀ ਕਿਰਤ ਵਿਰਤ ਕਰਨ ਤੋਂ ਬਾਅਦ ਇੱਥੇ ਆ ਕੇ ਇਕੱਤਰ ਹੋਣਾ ਤੇ ਪਰਮੇਸ਼ਰ ਮਾਲਕ ਦੀ ਯਾਦ ਵਿੱਚ ਜੁੜਨਾ ਹੈ। ਇਹਦੇ ਨਾਲ ਜੁੜਿਆਂ ਇਹਦਾ ਪ੍ਰਭਾਵ ਸਾਡੇ ਜੀਵਨ ਤੇ ਰਹਿੰਦਾ ਹੈ। ਜੈਸੋ ਸੇਵਦਾ ਬੰਦਾ ਉਦਾਂ ਦਾ ਹੁੰਦਾ, ਜੈਸਾ ਸੇਵੈ ਤੈਸੋ ਹੋਵੈ। ਮਹਾਰਾਜ ਕਹਿੰਦੇ ਜਿਵੇਂ ਦੀ ਸੇਵਾ ਕਰੇਗਾ ਉਦਾਂ ਦਾ ਇਹਦੇ ਜੀਵਨ ਤੇ ਪ੍ਰਭਾਵ ਪਏਗਾ। ਧਰਮਸ਼ਾਲਾ ਨਾਲ, ਸ਼ਬਦ ਨਾਲ, ਫਿਰ ਸੇਵਾ ਨਾਲ ਜੋੜਿਆ, ਸੰਗਤ ਨਾਲ ਜੋੜਿਆ, ਤਾਂ ਕਿ ਅਸੀਂ ਇਸ ਸੰਗਤ ਦਾ ਪ੍ਰਭਾਵ ਕਬੂਲ ਕਰ ਸਕੀਏ। ਤੇ ਜਦੋਂ ਅਸੀਂ ਸੰਗਤ ਵਿੱਚ ਆ ਕੇ ਸੰਗਤ ਦਾ ਰੂਪ ਨਹੀਂ ਬਣਦੇ, ਉਸ ਵੇਲੇ ਅਸੀਂ ਖੁੰਝ ਜਾਂਦੇ ਹਾਂ। ਫਿਰ ਭਾਵੇਂ ਉਹ ਸ਼ਹਿਬਰ ਅੰਮ੍ਰਿਤ ਵਰਸਦਾ ਰਹੇ, ਸਾਧ ਸੰਗਤ ਅਸੀਂ ਤਾਂ ਵੀ ਉਹਦੇ ਤੋਂ ਖਾਲੀ ਰਹਿ ਜਾਂਦੇ ਹਾਂ, ਕਿਉਂਕਿ ਜਿਸ ਨੇ ਝੁਕਣਾ ਸੀ ਉਹ ਝੁਕਿਆ ਨਹੀਂ। ਇੱਥੇ ਬੜਾ ਸਪਸ਼ਟ ਮਹਾਰਾਜ ਨੇ ਆਖਿਆ, ਤੁਧਨੋ ਨਿਵਣ ਮੰਨਣ ਤੇਰਾ ਨਾਉ।
ਵੀ ਤੇਰੇ ਅੱਗੇ ਨਿਵਣਾ ਕੀ ਹੈ, ਤੇਰੀ ਗੱਲ ਮੰਨਣੀ। ਤੇ ਜੇ ਬੰਦਾ ਇਹ ਕਹੇ ਵੀ ਮੈਂ ਆਹ ਕਹਿਣਾ, ਤੁਸੀਂ ਆਹ ਗੱਲ ਮੰਨੋ, ਇਹਦਾ ਭਾਵ ਇਹ ਹੈ ਵੀ ਨਿਵਿਆ ਤੇ ਹੈ ਪਰ ਅਗਲੇ ਵਿਚਾਰ ਤੇ ਨਹੀਂ ਪਹੁੰਚਿਆ। ਫਿਰ ਆਖਿਆ ਵੀ ਭੇਟ ਕੀ ਕਰਨਾ, ਤੁਧਨੋ ਨਿਵਣ ਮੰਨਣ ਤੇਰਾ ਨਾਉ, ਸਾਚ ਭੇਟ ਬੈਸਣ ਕੋ ਥਾਉ। ਸੱਚੇ ਸਾਹਿਬ ਦੇ ਘਰ, ਸੱਚੀ ਵਡਿਆਈ ਦੇ ਘਰ ਭੇਟ ਵੀ ਮਹਾਰਾਜ ਕਹਿੰਦੇ ਕੀ ਹੋਣੀ ਚਾਹੀਦੀ ਹੈ? ਸੱਚ ਦੀ, ਸਿਫਤ ਸਲਾਹ ਦੀ। ਸਾਚ ਭੇਟ ਬੈਸਣ ਕੋ ਥਾਉ। ਫਿਰ ਜਦੋਂ ਬਹਿਣ ਵਾਸਤੇ ਥਾਂ ਮਿਲੀ, ਉਹਨਾਂ ਆਖਿਆ ਵੀ ਉਹਦੇ ਅੱਗੇ ਅਰਦਾਸ ਕਰ। ਸਤ ਸੰਤੋਖ ਹੋਵੈ ਅਰਦਾਸ। ਕਹਿੰਦੇ ਫਿਰ ਅਰਦਾਸ ਕਿਹੜੀ ਕੀਤੀ? ਵੀ ਮਹਾਰਾਜ ਜੀਵਨ ਵਿੱਚ ਸਤ ਤੇ ਸੰਤੋਖ ਹੋਵੇ। ਤਾਂ ਸੁਣ ਸੱਦ ਬਹਾਲੇ ਪਾਸ। ਕਹਿੰਦੇ ਫਿਰ ਉਹ ਸੁਣ ਕੇ ਆਪਣੇ ਕੋਲ ਬਿਠਾ ਲੈਂਦਾ ਹੈ ਵੀ ਇਸ ਨੂੰ ਅਰਦਾਸ ਕਰਨ ਦੀ ਜਾਚ ਆ ਗਈ, ਇਹਨੂੰ ਸੰਗਤ ਨੂੰ ਮਾਣਨ ਦੀ ਜਾਚ ਆ ਗਈ ਹੈ। ਸਾਹਿਬ ਕਿਰਪਾ ਕਰਦਾ, ਉਹਨੂੰ ਫਿਰ ਆਪਣੇ ਕੋਲ ਬਿਠਾਉਂਦਾ ਹੈ। ਵੈਸੇ ਮਹਾਰਾਜ ਕਹਿੰਦੇ ਔਖੀ ਖੇਡ ਹੈ ਇਹ, ਕਿਸੇ ਕਿਸੇ ਦੇ ਜੀਵਨ ਵਿੱਚ ਬਣਦੀ ਹੈ। ਆਖਾਂ ਜੀਵਾਂ ਵਿਸਰੈ ਮਰ ਜਾਉ। ਉਹ ਕਿਹੜੀ ਹੈ ਵੀ ਜੇ ਤਾਂ ਮੈਂ ਆਖਦਾ ਹਾਂ ਫਿਰ ਜਿਉਂਦਾ ਹਾਂ, ਜੇ ਨਹੀਂ ਆਖਦਾ, ਜੇ ਤੂੰ ਵਿਸਰ ਜਾਣਾ, ਭੁੱਲ ਜਾਣਾ ਹੈ, ਤੇ ਉੱਥੇ ਫਿਰ ਆਖਿਆ ਵੀ ਆਤਮਿਕ ਮੌਤ ਹੈ। ਹੁਣ ਕੋ ਵਿਰਲੇ ਦੇ ਹਿੱਸੇ ਬਾਤ ਆਉਂਦੀ ਹੈ ਤੇ ਐਸੇ ਵੀ ਪਿਆਰ ਵਾਲੇ ਗੁਰਸਿੱਖ ਆ ਜਿਹੜੇ ਹੁਣ ਇਹਨੂੰ ਆਪਾਂ ਹਠ ਨਹੀਂ ਕਹਿ ਸਕਦੇ, ਉਹ ਕਹਿੰਦੇ ਵੀ ਆਪਣੇ ਆਪ ਨਾਲ ਅਸਲ ਵਿੱਚ ਇਹ ਇੱਕ ਵਾਅਦਾ ਕੀਤਾ ਹੋਇਆ ਹੈ ਵੀ ਜਦੋਂ ਤੱਕ ਇੰਨੀ ਬਾਣੀ ਨਾ ਪੜ੍ਹ ਲਈਏ, ਜਦੋਂ ਤੱਕ ਸੰਗਤ ਨਾ ਕਰ ਲਈਏ, ਉਦੋਂ ਤੱਕ ਕੁਝ ਛਕਣਾ ਨਹੀਂ ਹੈ, ਕਿਉਂਕਿ ਕਹਿੰਦੇ ਮਨ ਬੜਾ ਢੀਠ ਹੈ। ਹੁਣ ਹਠ ਵਾਲੇ ਪਾਸੇ ਨਹੀਂ ਸਾਹਿਬ ਨੇ ਤੋਰਿਆ, ਪਰ ਵੇਖੋ ਕਹਿੰਦੇ ਇਹਦੇ ਨਾਲ ਕੀ ਹੋਏਗਾ? ਜਦੋਂ ਕੁਝ ਖਾਣ ਲੱਗਾਂਗੇ ਤੇ ਪਹਿਲਾਂ ਸਵਾਲ ਹੋਏਗਾ ਵੀ ਜਪਜੀ ਦਾ ਪਾਠ ਕਰ ਲਿਆ, ਨਿਤਨੇਮ ਕਰ ਲਿਆ, ਸੰਗਤ ਵਿੱਚ ਜਾਣ ਵਾਸਤੇ ਸਮਾਂ ਕੱਢਿਆ ਕਿ ਨਹੀਂ ਕੱਢਿਆ?
ਤੇ ਐਸੀ ਦ੍ਰਿੜਤਾ ਵਾਲੇ ਜਿਹੜੇ ਮਾਤਾ ਪਿਤਾ ਜਦੋਂ ਬੱਚੇ ਸੁਰਤ ਸੰਭਾਲਦੇ ਆ, ਉਹਨਾਂ ਨੂੰ ਆਖਦੇ ਵੀ ਜੇ ਤਾਂ ਪਾਠ ਕਰ ਲਿਆ ਤੇ ਫਿਰ ਤੈਨੂੰ ਮੈਂ ਖਾਣ ਵਾਸਤੇ ਕੁਝ ਦੇਣਾ ਹੈ। ਤਾਂ ਕਿ ਇਹ ਪਾਠਸ਼ਾਲਾ ਦਾ ਰੂਪ ਹੈ, ਇਹ ਸਿੱਖਣ ਦੀ ਬਾਤ ਹੈ, ਤੇ ਜੋ ਘਰੋਂ ਸਿੱਖ ਲਿਆ ਉਹ ਸਮਝ ਵਿੱਚ ਪੈਂਦਾ ਹੈ। ਤੇ ਬਾਬਾ ਫਰੀਦ ਸਾਹਿਬ ਜੀ ਨਾਲ ਇਹ ਸਾਖੀ ਜਦੋਂ ਜੁੜਦੀ ਹੈ ਤੇ ਬੜਾ ਇਹਦਾ ਭਾਵ ਡੂੰਘਾ ਹੈ। ਜਦੋਂ ਆਖਿਆ ਜਾਂਦਾ ਵੀ ਉਸ ਅੱਲਾ ਦੀ ਯਾਦ ਵਿੱਚ ਜੁੜ, ਨਮਾਜ਼ ਪੜ੍ਹਿਆ ਕਰ, ਕੀ ਹੋਏਗਾ? ਉਹ ਖਾਣ ਵਾਸਤੇ ਦੇਵੇਗਾ। ਤੇ ਕਹਿੰਦੇ ਵੀ ਜਦੋਂ ਨਮਾਜ਼ ਪੜ੍ਹਨੀ ਤੇ ਗੁੜ ਦੀ ਇੱਕ ਰਿਉੜੀ ਜਿਹੜੀ ਰੱਖ ਦੇਣੀ, ਤਾਂ ਜਦੋਂ ਮਸੱਲਾ ਚੁੱਕਣਾ ਤੇ ਖੁਸ਼ ਹੋ ਜਾਣਾ। ਹੁਣ ਉਹ ਅਭਿਆਸ ਜਿਹੜਾ ਸੀ ਇਸੇ ਤਰ੍ਹਾਂ ਚੱਲਦਾ ਰਿਹਾ। ਤੇ ਜਦੋਂ ਖੁਦਾ ਦੇ ਰਸ ਦਾ ਆਨੰਦ ਆਉਣ ਲੱਗ ਪਿਆ, ਫਿਰ ਇਹਨਾਂ ਚੀਜ਼ਾਂ ਦੀ ਕੀਮਤ ਮੁੱਕ ਗਈ। ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁਧ। ਉਹਨਾਂ ਨੇ ਆਖਿਆ ਵੀ ਸਾਰੀਆਂ ਵਸਤੂ ਮਿੱਠੀਆਂ ਨੇ, ਸ਼ੱਕਰ ਹੋ ਗਈ, ਖੰਡ ਹੋ ਗਈ, ਨਵਾਤ ਹੋ ਗਈ, ਮਾਖਿਓ ਸ਼ਹਿਦ ਹੋ ਗਿਆ, ਫਿਰ ਦੁੱਧ ਹੋ ਗਿਆ। ਹੁਣ ਇਹ ਚੀਜ਼ਾਂ ਦਾ ਕੁਝ ਸਮੇਂ ਤੱਕ ਲਾਲਚ ਸੀ ਵੀ ਆਹ ਖਾਣ ਵਾਸਤੇ ਮਿਲੇਗਾ ਜੇ ਉਹਦੀ ਯਾਦ ਵਿੱਚ ਜੁੜਾਂਗੇ। ਜਦੋਂ ਉਹਨੇ ਆਪਣੇ ਰੰਗ ਵਿੱਚ ਜੋੜਿਆ, ਫਿਰ ਇਹਨਾਂ ਚੀਜ਼ਾਂ ਦੀ ਅਹਿਮੀਅਤ ਜਿਹੜੀ ਉਹ ਰਹਿ ਨਾ ਗਈ। ਆਖਿਆ ਸਾਰੀਆਂ ਹੀ ਵਸਤੂ ਮਿੱਠੀਆਂ ਤੇ ਚੰਗੀਆਂ ਨੇ, ਪਰ ਜੇ ਕੋ ਆਖੇ ਨਾ ਵੀ ਰੱਬ ਦੇ ਨਾਮ ਜਿੰਨਾ ਇਹ ਮਿੱਠਾ ਹੈ, ਤੇ ਕਹਿੰਦੇ ਉਹਦੇ ਵਰਗੀ ਮਿਠਾਸ ਇਹਦੇ ਵਿੱਚ ਨਹੀਂ। ਇਸ ਕਰਕੇ ਹਜ਼ੂਰ ਆਖਦੇ ਇਹ ਜਿਹੜਾ ਮਨ ਹੈ, ਇਹਨੂੰ ਇਸ ਪਾਸੇ ਤੋਰਨ ਵਾਸਤੇ ਕਈ ਵਾਰ ਇਹਦੀ ਲਗਾਮ ਨੂੰ ਘੁੱਟ ਕੇ ਫੜਨਾ ਪੈਂਦਾ ਹੈ ਵੀ ਇਹ ਸ਼ਬਦ ਨਾਲ ਜੁੜਿਆ ਰਹੇ, ਸੰਗਤ ਵਿੱਚ ਆਵੇ, ਰੋਜ਼ ਗੁਰੂ ਕੀ ਸੰਗਤ ਦਾ ਆਨੰਦ ਮਾਣੇ। ਆਖਾਂ ਜੀਵਾਂ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ। ਬਾਕੀ ਸਾਰਾ ਕੁਝ ਕਹਿਣਾ ਸੌਖਾ ਹੈ, ਪਰ ਕਹਿੰਦੇ ਸਿਫਤ ਸਲਾਹ ਕਰਨੀ, ਸੱਚੇ ਨਾਮ ਨਾਲ ਜੁੜਨਾ ਇਹ ਔਖਾ ਹੈ। ਸਾਚੇ ਨਾਮ ਕੀ ਲਾਗੈ ਭੂਖ, ਜਦੋਂ ਸੱਚੇ ਨਾਮ ਦੀ ਭੁੱਖ ਲੱਗੇ, ਉਤ ਭੂਖੈ ਖਾਏ ਚੱਲੀਐ ਦੂਖ। ਸਾਹਿਬ ਕਹਿੰਦੇ ਵੀ ਦੋ ਤਰ੍ਹਾਂ ਦੀ ਭੁੱਖ ਹੈ। ਇੱਕ ਉਹ ਹੈ ਜਿੱਥੇ ਬਹੁਤ ਕੁਛ ਆ ਗਿਆ ਤੇ ਤਾਂ ਵੀ ਬੰਦਾ ਕਹਿੰਦਾ ਵੀ ਆਹ ਨਹੀਂ ਮਿਲਿਆ। 10 ਵਸਤੂ ਲੈ ਪਾਛੇ ਪਾਵੇ, ਏਕ ਬਸਤ ਕਾਰਨ ਵਿਖੋਟ ਗਵਾਵੇ। ਸਾਰਾ ਕੁਝ ਆ ਗਿਆ ਪਰ ਕਹਿੰਦਾ ਵੀ ਆਹ ਚੀਜ਼ ਰਹਿ ਗਈ ਹੈ। ਭੁੱਖਿਆਂ ਭੁੱਖ ਨਾ ਉਤਰੈ ਜੇ ਬੰਨਾ ਪੁਰੀਆਂ, ਪੰਡਾਂ ਬੰਨ੍ਹ ਕੇ ਰੱਖ ਲੈ, ਮਹਾਰਾਜ ਕਹਿੰਦੇ ਭੁੱਖ ਨਹੀਂ ਪੂਰੀ ਹੋਣੀ। ਗੁਰੂ ਅੰਗਦ ਸਾਹਿਬ ਜੀ ਨੇ ਆਖਿਆ, ਭੁੱਖਿਆਂ ਭੁੱਖ ਨਾ ਉਤਰੈ, ਗੱਲੀਂ ਭੁੱਖ ਨਾ ਜਾਏ, ਨਾਨਕ ਭੁੱਖਾ ਤਾਂ ਰੱਜੈ, ਜਾਂ ਗੁਣ ਕਹਿ ਗੁਣੀ ਸਮਾਏ। ਹੇ ਨਾਨਕ, ਭੁੱਖੇ ਦੀ ਭੁੱਖ ਤਾਂ ਪੂਰੀ ਹੋਣੀ ਹੈ ਜੇ ਉਹ ਉਸ ਪਿਆਰੇ ਨੂੰ ਸਿਮਰੇਗਾ, ਨਹੀਂ ਤੇ ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਹੈ। ਮਹਾਰਾਜ ਕਹਿੰਦੇ ਵਿਰਲਾ ਜਿਹਦੀ ਤ੍ਰਿਸ਼ਨਾ ਬੁਝ ਜਾਏ, ਉਹਦੇ ਤੇ ਬੜੀ ਮਿਹਰ ਹੈ, ਕਰਮ ਹੈ, ਜਿਹਦੀ ਭੁੱਖ ਮਿਟ ਜਾਂਦੀ ਹੈ ਤੇ ਉਹਨੂੰ ਸੱਚੇ ਨਾਮ ਦੀ ਭੁੱਖ ਲੱਗ ਜਾਂਦੀ ਹੈ, ਕਿਉਂਕਿ ਇਹ ਭੁੱਖ ਲੱਗਣ ਨਾਲ ਹੋਰ ਦੁੱਖ ਮੁੱਕ ਜਾਂਦੇ ਆ। ਸਾਚੇ ਨਾਮ ਕੀ ਤਿਲ ਵਡਿਆਈ, ਆਖ ਥਕੇ ਕੀਮਤ ਨਹੀਂ ਪਾਈ। ਕਹਿੰਦੇ ਵੀ ਇਹਦੀ ਵਡਿਆਈ ਤਿਲ ਜਿੰਨੀ ਆਪਾਂ ਕਰ ਸਕਦੇ ਹਾਂ, ਜੇ ਕੋਈ ਆਖੇ ਤਾਂ ਸਿਰਫ, ਨਹੀਂ ਤਾਂ ਆਖ ਆਖ ਕੇ ਥੱਕ ਗਏ। ਇਹਦੀ ਵਡਿਆਈ ਆਖੀ ਨਹੀਂ ਜਾ ਸਕਦੀ। ਇਹੀ ਬਾਤ ਮਹਾਰਾਜ ਜਪਜੀ ਸਾਹਿਬ ਵਿੱਚ ਆਖਦੇ ਆ, ਇਹੀ ਬਾਤ ਮਹਾਰਾਜ ਇਸ ਬਾਣੀ ਵਿੱਚ ਆਖਦੇ ਆ। ਪਿਛਲੇ ਸ਼ਬਦ ਵਿੱਚ ਵੀ ਸਾਹਿਬ ਨੇ ਕਿਰਪਾ ਕੀਤੀ, ਗਿਆਨੀ ਧਿਆਨੀ ਗੁਰ ਗੁਰ ਹਾਈ, ਕਹਿਣ ਨਾ ਜਾਈ ਤੇਰੀ ਤਿਲ ਵਡਿਆਈ। ਹੁਣ ਪ੍ਰਕਰਨ ਹੈ ਨਾ, ਸਾਹਿਬ ਕਹਿੰਦੇ ਵੀ ਸੱਚੇ ਨਾਮ ਦੀ ਵਡਿਆਈ ਅਸੀਂ ਕਿੰਨੀ ਕੁ ਕਰ ਸਕਦੇ ਹਾਂ। ਆਖ ਥਕੇ ਕੀਮਤ ਨਹੀਂ ਪਾਈ, ਆਖਣ ਵਾਲੇ ਥੱਕ ਜਾਂਦੇ ਨੇ, ਉਹਦੀ ਕੀਮਤ ਤੱਕ ਨਹੀਂ ਪਹੁੰਚਦੇ। ਜੇ ਸਭ ਮਿਲ ਕੇ ਆਖਣ ਪਾਹੇ, ਵੱਡਾ ਨਾ ਹੋਵੈ ਘਾਟ ਨਾ ਜਾਏ। ਸਾਰੇ ਮਿਲ ਕੇ ਉਹਦੀ ਵਡਿਆਈ ਕਰਨ ਤੇ ਕਹਿਣ ਵੀ ਸਾਡੀ ਵਡਿਆਈ ਕੀਤੀ ਉਹਨੇ ਵੱਡਾ ਹੋ ਜਾਣਾ। ਕਹਿੰਦੇ ਐਸਾ ਥੋੜ੍ਹੀ ਹੋਣਾ, ਉਹ ਆਪਣੇ ਆਪ ਵਿੱਚ ਹੀ ਵੱਡਾ ਹੈ। ਜੇ ਆਪਾਂ ਉਹਦੀ ਵਡਿਆਈ ਨਹੀਂ ਕਰਦੇ ਤੇ ਇਹ ਨਹੀਂ ਵੀ ਉਹਦੇ 'ਚ ਘਾਟ ਆ ਜਾਣੀ ਹੈ, ਨਾ ਉਹਦੇ 'ਚ ਕੁਝ ਘਟਣਾ ਹੈ ਤੇ ਨਾ ਉਹਦੇ 'ਚ ਕੁਝ ਵਧਣਾ ਹੈ।
ਅਸੀਂ ਕਿਉਂ ਉਹਦੀ ਵਡਿਆਈ ਕਰਨੀ ਹੈ? ਅਸੀਂ ਬਾਰ-ਬਾਰ ਇਹ ਯਾਦ ਕਰਦੇ ਹਾਂ, ਗੁਣ ਗਾਵਤ ਤੇਰੀ ਉਤਰਸ ਮੈਲ। ਮਹਾਰਾਜ ਨੇ ਸਾਨੂੰ ਆਖਿਆ ਗੁਣ ਗਾਉਂਦਿਆਂ ਕੀ ਹੋਏਗਾ? ਜੀਵਨ ਚੋਂ ਮੈਲ ਉਤਰੇਗੀ,
5-7 ਮਿੰਟ ਪਹਿਲੇ ਸਮਾਪਤੀ ਕਰ ਦਿਓ।
ਜੀਵਨ ਦੀ ਮੈਲ ਮੁੱਕ ਜਾਏਗੀ। ਸਾਹਿਬ ਨੇ ਇਹ ਕਿਰਪਾ ਕੀਤੀ। ਆਖਣ ਲੱਗੇ ਉਹਦੀ ਸਿਫਤ ਵੱਡੀ ਹੈ, ਨਾ ਤੇ ਉਹਨੇ ਸਾਡੇ ਆਖਿਆਂ ਵੱਡੇ ਹੋਣਾ ਤੇ ਨਾ ਉਹਨੇ ਘਟਣਾ ਹੈ। ਨਾ ਉਹ ਮਰੈ ਨਾ ਹੋਵੈ ਸੋਗ, ਦੇਂਦਾ ਰਹੈ ਨਾ ਚੂਕੈ ਭੋਗ। ਉਹ ਅਕਾਲ ਪੁਰਖ ਪਰਮੇਸ਼ਰ ਸਦਾ ਸਥਿਰ ਹੈ। ਕਹਿੰਦੇ ਉਹਦੇ ਤੇ ਕਾਲ ਦਾ, ਮੌਤ ਦਾ ਕੋਈ ਪ੍ਰਭਾਵ ਨਹੀਂ ਹੈ। ਉਹ ਕਦੇ ਸੋਗ ਵਿੱਚ, ਚਿੰਤਾ ਵਿੱਚ ਨਹੀਂ ਜਾਂਦਾ। ਫਿਰ ਉਹ ਦਾਤਾਂ ਵੰਡਦਾ ਰਹਿੰਦਾ ਹੈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ, ਦੇਂਦੇ ਤੋਟ ਨਾ ਆਵਈ, ਅਗਣਤ ਭਰੇ ਭੰਡਾਰ, ਦੇਂਦਾ ਰਹੈ ਨਾ ਚੂਕੈ ਭੋਗ। ਉਹਦੇ ਖਜ਼ਾਨਿਆਂ ਵਿੱਚ ਕੋਈ ਊਣਤਾ ਹੀ ਨਹੀਂ ਆਉਂਦੀ, ਉਹ ਭਰੇ ਰਹਿੰਦੇ ਨੇ। ਆਸਣ ਲੋਏ ਲੋਏ ਭੰਡਾਰ, ਜੋ ਕਿਛ ਪਾਇਆ ਸੋ ਏਕਾ ਵਾਰ। ਉੱਥੇ ਕਹਿੰਦੇ ਉਹਦੇ ਭੋਗ ਅੰਦਰ, ਉਹਦੇ ਖਜ਼ਾਨਿਆਂ 'ਚ ਕੋਈ ਘਾਟ ਨਹੀਂ ਆਉਂਦੀ। ਗੁਣ ਇਹੋ ਹੋਰ ਨਾਹੀ ਕੋਏ। ਆਖਣ ਲੱਗੇ ਇਹ ਵੱਡਾ ਗੁਣ ਹੈ ਵੀ ਉਹਦੇ ਵਰਗਾ ਹੋਰ ਕੋਈ ਨਹੀਂ ਹੈ। ਵੇਖੋ, ਜਦੋਂ ਤੁਸੀਂ ਬਾਣੀ ਨੂੰ ਪੜ੍ਹੋਗੇ ਤੇ ਮਹਾਰਾਜ ਨੇ ਬੜੀ ਬਖਸ਼ਿਸ਼ ਕੀਤੀ ਹੈ। ਇੱਕ ਤਾਂ ਆਪਾਂ ਇਹ ਸਮਝ ਲਾਂਗੇ ਵੀ ਗੁਣ ਇਹੋ ਹੋਰ ਨਾਹੀ ਕੋਏ, ਵੀ ਉਹਦੇ 'ਚ ਇਹੋ ਹੀ ਗੁਣ ਹੈ, ਇਹਦੇ ਤੋਂ ਬਿਨਾਂ ਕੋਈ ਹੋਰ ਗੁਣ ਨਹੀਂ। ਪਰ ਇਹਦਾ ਭਾਵ ਕੀ ਹੈ? ਗੁਣ ਇਹੋ, ਇਹੋ ਉਹਦਾ ਸਭ ਤੋਂ ਵੱਡਾ ਗੁਣ ਹੈ, ਹੋਰ ਨਾਹੀ ਕੋਏ, ਉਹਦੇ ਵਰਗਾ ਕੋਈ ਹੋਰ ਨਹੀਂ ਹੈ। ਉਹ ਆਪਣੇ ਆਪ ਵਿੱਚ ਹੀ ਵੱਡਾ ਹੈ। ਤੇ ਫਿਰ ਆਖਿਆ ਨਾ ਕੋ ਹੋਆ, ਨਾ ਤੇ ਅੱਜ ਤੱਕ ਕੋਈ ਹੋਇਆ ਹੈ, ਨਾ ਕੋ ਹੋਏ। ਤੇ ਮਹਾਰਾਜ ਕਹਿੰਦੇ ਨਾ ਉਹਦੇ ਵਰਗਾ ਹੋਏਗਾ। ਜੇ ਵੱਡੇ ਆਪ ਤੇ ਵੱਡ ਤੇਰੀ ਦਾਤ, ਫਿਰ ਜਿਵੇਂ ਦਾ ਆਪ ਹੈ ਉਦਾਂ ਦੀਆਂ ਉਹਦੀਆਂ ਦਾਤਾਂ ਨੇ। ਜੈਸਾ ਸਤਿਗੁਰ ਸੁਣੀਂਦਾ, ਜੈਸਾ ਸਤਿਗੁਰ ਸੁਣੀਂਦਾ, ਤੈਸੋ ਹੀ ਮੈਂ ਡੀਠ, ਤੈਸੋ ਹੀ ਮੈਂ ਡੀਠ। ਵਿਛੜਿਆ ਮੇਲੇ ਪ੍ਰਭੂ, ਵਿਛੜਿਆ ਮੇਲੇ ਪ੍ਰਭੂ। ਹਰ ਦਰਗਹਿ ਕਾ ਬਸੀਠ, ਹਰ ਦਰਗਹਿ ਕਾ ਬਸੀਠ। ਕਹਿੰਦੇ ਜਿਵੇਂ ਦਾ ਉਹਦੇ ਬਾਰੇ ਸੁਣੀਂਦਾ, ਉਦਾਂ ਦਾ ਉਹਦੇ ਬਾਰੇ ਵੇਖੀਦਾ ਹੈ। ਜੇਵਡ ਆਪ ਤੇਵਡ ਤੇਰੀ ਦਾਤ, ਜਿਨ ਦਿਨ ਕਰ ਕੈ ਕੀਤੀ ਰਾਤ। ਜਿਸ ਨੇ ਸੰਸਾਰ ਨੂੰ ਬਣਾਇਆ, ਪੈਦਾ ਕੀਤਾ ਹੈ, ਦਿਨ ਬਣਾ ਕੇ ਰਾਤ ਬਣਾਈ ਹੈ। ਖਸਮ ਵਿਸਾਰੈ ਤੇ ਕਮਜਾਤ। ਮਹਾਰਾਜ ਬਾਣੀ ਵਿੱਚ ਕਹਿੰਦੇ ਕੋਈ ਨੀਵਾਂ ਨਹੀਂ ਹੁੰਦਾ। ਉਸ ਮਾਲਕ ਨੇ ਜੋ ਬਣਾਇਆ ਉਹ ਵੱਡਾ ਤੇ ਬੇਅੰਤ ਹੈ, ਇੱਕ ਜੈਸਾ ਹੈ। ਪਰ ਹਜ਼ੂਰ ਕਹਿੰਦੇ ਜਿਹੜਾ ਉਹਨੂੰ ਵਿਸਾਰਦਾ ਉਹ ਨੀਵੀਂ ਜਾਤ ਵਾਲਾ ਹੁੰਦਾ ਹੈ। ਜਿਹਨੂੰ ਮਾਲਕ ਭੁੱਲ ਜਾਏ, ਜਿਹਦਾ ਕਰਮ ਮਾੜਾ ਹੋਵੇ, ਖਸਮ ਵਿਸਾਰੈ ਤੇ ਕਮਜਾਤ, ਨਾਨਕ ਨਾਵੈ ਬਾਝ ਸਨਾਤ। ਕਹਿੰਦੇ ਉਹਦੇ ਤੋਂ ਬਿਨਾਂ ਇਸ ਜੀਵਨ ਅੰਦਰ ਕੋਈ ਖੇੜਾ ਨਹੀਂ ਹੈ, ਕੋਈ ਰੌਣਕ ਨਹੀਂ ਹੈ। ਇਹ ਪਿਆਰੇ ਦੀ ਰਹਿਮਤ ਬੰਦਗੀ ਦੇ ਸਦਕਾ ਇਸ ਜੀਵਨ ਵਿੱਚ ਖੇੜਾ ਹੈ। ਹਜ਼ੂਰ ਸੱਚੇ ਪਾਤਸ਼ਾਹ ਕਿਰਪਾ ਕਰੇ। ਇੱਥੋਂ ਤੱਕ ਸ਼ਬਦ ਦੀ ਸੰਪੂਰਨਤਾ ਹੈ ਜੋ ਗੁਰੂ ਅਰਜਨ ਦੇਵ ਮਹਾਰਾਜ ਦਾ ਇਤਿਹਾਸ ਆਪਾਂ ਵਿਚਾਰ ਰਹੇ ਹਾਂ। ਸਾਧ ਸੰਗਤ, ਕੱਲ੍ਹ ਤੋਂ ਫਿਰ ਆਪਾਂ ਉਹ ਵਿਚਾਰ।